ਮੈਨੂੰ ਨਹੀਂ ਲੋੜ ਹੈਗੀ ਰੋਣ ਦੀ।
ਉਹ ਤੂੰ ਰੋਣਾ ਕੋਈ ਗੱਲ ਨਹੀਂ, ਇਹ ਵੀ ਤੈਨੂੰ ਯਾਦ ਕਰੇਂਗੀ। ਤੈਨੂੰ ਕੋਈ ਕੁਝ ਕਹਿੰਦਾ ਨਹੀਂ ਨਾ, ਤਾਂ ਕਰਕੇ ਭੂਏ ਚੜਨ ਡਈ ਆ ਤੂੰ।
ਜਾਓ, ਜਾ ਕੇ ਤੇ ਆਪਣਾ ਕੰਮ ਕਰੋ। ਰਹਿਣ ਦਿਓ ਮੈਨੂੰ ਕੱਲੀ ਨੂੰ।
ਉਹ ਅਸੀਂ ਤਾਂ ਕੰਮ ਕਰ ਲੈਣਾ ਵਾ।
ਪੇਕੇ ਚੱਲੀ ਆ ਨਾ ਤੇ ਮੈਨੂੰ ਚਾਅ ਵਾ, ਇੱਥੇ ਮੇਰਾ ਦਮ ਘੁੱਟਦਾ ਵਾ। ਜਿੱਦਣ ਦੀ ਮੈਂ ਇੱਥੇ ਵਿਆਹੀ ਆਈ ਆ ਨਾ, ਮੇਰਾ ਤੇ ਸਾਹ ਘੁੱਟਣ ਡਿਆ ਵਾ। ਮੈਨੂੰ ਨਹੀਂ ਪਤਾ ਮੰਮੀ ਕਿੱਥੇ ਆ ਤੇ ਨਾ ਹੀ ਮੈਂ ਦੱਸਿਆ ਉਹਨਾਂ ਨੂੰ। ਮੈਂ ਜ਼ਰੂਰੀ ਨਹੀਂ ਸਮਝਦੀ ਕਿਸੇ ਨੂੰ ਦੱਸਣਾ।
ਮੇਰੀ ਗੱਲ ਸੁਣ, ਡੀਕਣ ਕਿਹਨੂੰ ਡਈ ਆ? ਖਾ ਕੇ ਤੇ ਕੋ ਉੱਥੇ ਮਰ ਜਾਂਦੀ ਸੀ ਜਦੋਂ ਆਉਣ ਲੱਗੀ ਸੀ। ਨਹੀਂ ਤੇ ਮੈਂ ਦਵਾਈ ਦਿੰਨਾ ਵਾ ਤੇ ਮੇਰੇ ਸਾਹਮਣੇ ਪੀ ਲਾ।
ਸੰਦੀਪ, ਇੱਕ ਵਾਰੀ ਫੇਰ ਸੋਚ ਲਾ। ਸੰਦੀਪ, ਸੰਦੀਪ, ਆ ਖਲਾੜਾ ਕਿਉਂ ਪਾਇਆ ਵਾ?
ਖਲਾਰਾ ਮੈਂ ਪਾਇਆ ਵਾ?
ਤੇ ਕਿਹਨੇ ਪਾਇਆ ਵਾ? ਅੰਦਰ ਕੌਣ ਹੀ ਉਹ ਕੱਪੜੇ ਤੇ ਮੇਰੇ ਪਏ ਆ, ਸਰਾਣੇ ਥੱਲੇ ਸੁੱਟੇ ਆ, ਆ ਮੈਂ ਚੁੱਕਿਆ ਆ ਕੇ।
ਕੱਪੜੇ ਤੇ ਤੁਹਾਡੇ ਪਏ ਆ। ਤੇ ਫਿਰ ਕੀ ਆ, ਮੇਰੀ ਮਰਜ਼ੀ ਆ, ਮੇਰਾ ਕਮਰਾ ਵਾ ਨਾ, ਮੈਂ ਸਾਫ਼ ਕਰਾਂ ਜਾਂ ਨਾ ਕਰਾਂ, ਤੁਹਾਨੂੰ ਇਹਦੇ ਵਿੱਚ ਕੀ ਆ? ਕਰਕੇ ਨਾ ਮੇਰੇ ਲਾਗੋਂ ਪਰਾਂ ਹੋ ਜਾਓ, ਇਹ ਨਾ ਹੋਵੇ ਚਪੇੜ ਵੱਜੇ ਜਿੱਦਾਂ ਮੇਰੇ ਭਰਾ ਨੇ ਮੇਰੇ ਮਾਰੀ ਸੀ।
ਤੂੰ ਚਪੇੜ ਮਾਰ ਕੇ ਵੇਖ ਲਾ ਹਾਂ। ਹਾਏ, ਕੱਲ ਤੈਨੂੰ ਤੇਰੇ ਘਰ ਦੇ ਸਮਝਾ ਕੇ ਗਏ ਆ। ਇਹ ਚੰਗਾ ਕੰਮ ਕਰਨ ਡਈ ਆ ਤੂੰ? ਕੋਈ ਮਾੜੀ ਮੋਟੀ ਅਕਲ ਹੈਗੀ ਆ ਕਿ ਨਹੀਂ? ਅਕਲ ਨੂੰ ਹੱਥ ਮਾਰ ਲਾ ਮਾੜਾ ਮੋਟਾ ਕਿਤੇ।
ਪੁੱਤ, ਇਹ ਨਾ ਮੱਥਾ ਮਾਰਨ ਦੀ ਤੇ ਕੋਈ ਲੋੜ ਹੀ ਨਹੀਂ ਆ। ਚੱਲ ਤੂੰ ਬਾਹਰ, ਇਹਨੂੰ ਕਰ ਲੈਣ ਦੇ ਮਨਮਾਨੀਆਂ ਜਿੰਨੀਆਂ ਕਰਦੀ ਆ, ਆਪੇ ਹਟ ਜਾਣਾ ਵਾ ਇਹਨੇ। ਨਹੀਂ ਹੋਵੇਗੀ ਨਾ ਤੇਰੀ ਭਰਾ ਭਰਜਾਈ ਨੂੰ ਫੇਰ ਸੱਦਨੇ ਆ ਇਹਨੂੰ, ਫੇਰ ਇਹਨੂੰ ਦਊਗਾ ਮੱਤ ਆਣ ਕੇ ਇਹਨੂੰ।
ਮੰਮੀ, ਤੁਸੀਂ ਉਹਨਾਂ ਨੂੰ ਸੱਦ ਕੇ ਨਾ ਇੱਥੇ ਅਹਿਸਾਨ ਨਹੀਂ ਕਰਨ ਲੱਗੇ ਮੇਰੇ ਉੱਤੇ। ਮੈਂ ਤੇ ਅੱਗੇ ਚਾਹੁੰਨੀ ਆ ਕਿ ਮੈਂ ਘਰ ਚੋਂ ਚਲ ਜਾ, ਮੇਰਾ ਤੇ ਇੱਥੇ ਦਮ ਘੁੱਟਦਾ ਵਾ, ਮੇਰਾ ਤੇ ਜੀ ਨਹੀਂ ਕਰਦਾ ਇੱਥੇ ਰਹਿਣ ਨੂੰ ਜਿੱਦਾਂ ਦੇ ਤੁਸੀਂ ਹੈਗੇ ਆ।
ਉਹ ਤਾਂ ਤੂੰ ਇਹ ਸੋਚ ਲੈ, ਜੇ ਤੈਨੂੰ ਇੱਕ ਵਾਰੀ ਅਸੀਂ ਛੱਡ ਆਏ ਨਾ ਤੇ ਮੁੜ ਕੇ ਅਸੀਂ ਲੈਣ ਨਹੀਂ ਜਾਣਾ ਤੈਨੂੰ, ਤੇ ਨਾ ਤੈਨੂੰ ਲਿਆਉਣਾ ਹੀ ਆ ਇੱਥੇ ਮੁੜ ਕੇ ਅਸੀਂ।
ਵਾਪਸ ਆਉਣਾ ਕਿਹਨੇ ਆ? ਮੈਂ ਤੇ ਅੱਗੇ ਖਹਿੜਾ ਛਡਾਉਣ ਡਈ ਆ। ਚੰਗਾ ਸਗੋਂ ਮੈਨੂੰ ਛੱਡ ਕੇ ਆਓ ਉੱਥੇ।
ਉਹ ਕੋਈ ਨਾ, ਕੱਲ ਨੂੰ ਨਾ ਸਭ ਤੋਂ ਪਹਿਲਾਂ ਇਹੋ ਕੰਮ ਕਰਦਾ ਵਾਂ। ਮੰਮੀ, ਇਹਨੂੰ ਇਹਦੇ ਪਿੰਡ ਛੱਡ ਕੇ ਆਉਣਾ ਵਾਂ।
ਛੱਡ ਆ ਪਰਾਂ ਜਾ ਕੇ, ਜਿਹੜਾ ਰੋਜ਼ ਦਾ ਕਪੱਤ ਵਾ ਨਾ, ਇਹ ਨਹੀਂ ਚੰਗਾ ਹੁੰਦਾ ਘਰ ਵਿੱਚ।
ਹੁਣ ਖੁਸ਼ ਹੋ ਜਾਏਂਗੀ ਨਾ?
ਤੁਸੀਂ ਕੱਲ ਕਿਉਂ ਛੱਡ ਕੇ ਆਉਣਾ ਵਾ? ਮੈਨੂੰ ਹੁਣੇ ਛੱਡ ਕੇ ਆਓ।
ਉਹ ਕੋਈ ਗੱਲ ਨਹੀਂ, ਇਹ ਵੀ ਤੇਰਾ ਚਾਅ ਨਾ ਛੇਤੀ ਪੂਰਾ ਹੋ ਜਾਣਾ ਵਾ। ਜੇ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਏਂਗੀ ਤੇ ਮੇਰਾ ਨਾਮ ਵਟਾ ਦੀਂ, ਠੀਕ?
ਮੈਨੂੰ ਨਹੀਂ ਲੋੜ ਹੈਗੀ ਰੋਣ ਦੀ।
ਉਹ ਤੂੰ ਰੋਣਾ ਕੋਈ ਗੱਲ ਨਹੀਂ, ਇਹ ਵੀ ਤੈਨੂੰ ਯਾਦ ਕਰੇਂਗੀ। ਤੈਨੂੰ ਕੋਈ ਕੁਝ ਕਹਿੰਦਾ ਨਹੀਂ ਨਾ, ਤਾਂ ਕਰਕੇ ਭੂਏ ਚੜਨ ਡਈ ਆ ਤੂੰ।
ਜਾਓ, ਜਾ ਕੇ ਤੇ ਆਪਣਾ ਕੰਮ ਕਰੋ। ਰਹਿਣ ਦਿਓ ਮੈਨੂੰ ਕੱਲੀ ਨੂੰ।
ਉਹ ਅਸੀਂ ਤਾਂ ਕੰਮ ਕਰ ਲੈਣਾ ਵਾ। ਜੇ ਤੂੰ ਨਾ ਨਾ ਰੋਏਂਗੀ ਤੇ ਮੇਰਾ ਨਾਮ ਵਟਾ ਦੀਂ, ਤੈਨੂੰ ਤੇਰੇ ਘਰਦਿਆਂ ਵੀ ਸਾਂਭਣਾ।
ਕਿੱਡੇ ਆਏ ਮੈਨੂੰ ਸਮਝਾਉਣ। ਖਲਾਰਾ ਮੇਰੇ ਕਮਰੇ 'ਚ ਪਿਆ ਵਾ, ਇਹਨਾਂ ਨੂੰ ਭਲਾ ਕੀ ਪੀੜ ਹੋਣ ਡਈ ਆ, ਮੈਂ ਚੁੱਕਾਂ ਜਾਂ ਨਾ ਚੁੱਕਾਂ। ਭੱਜੇ ਆਉਂਦੇ ਦੋਵੇਂ ਮਾਂ ਪੁੱਤ। ਮੈਂ ਤੇ ਚੰਗਾ ਸਗੋਂ ਕਹਿਣ ਡਈ ਆ ਕਿ ਮੈਨੂੰ ਛੱਡ ਕੇ ਆਉਣ ਉੱਥੇ, ਉਹਨਾਂ ਨੇ ਤੇ ਲੈ ਕੇ ਨਹੀਂ ਜਾਣਾ ਮੈਨੂੰ। ਮੈਂ ਤੇ ਅੱਗੇ ਸੋਚਣ ਡਈ ਸੀ ਕਿ ਦੁਨੀਆ ਦੀ ਕੋਈ ਤਾਕਤ ਵੀ ਨਾ ਮੈਨੂੰ ਇੱਥੇ ਬਿਠਾ ਕੇ ਨਹੀਂ ਰੱਖ ਸਕਦੀ। ਹੁਣ ਨਾ ਮੈਂ ਆਪਣੇ ਪਿੰਡ ਹੀ ਜਾਊਂਗੀ, ਇੱਥੇ ਤੇ ਕਦੀ ਵੀ ਨਹੀਂ ਰਹਿਣਾ।
ਹੋ ਗਈ ਆ ਪੈਕਿੰਗ?
ਕਰ ਲਈ ਆ। ਔਖੇ ਕਾਹਤੋਂ ਬੋਲਣ ਡੇ?
ਔਖੇ ਬੋਲਣਾ ਨਹੀਂ, ਹੋਰ ਤੈਨੂੰ ਪਿਆਰ ਨਾਲ ਬੁਲਾਵਾਂ? ਕੁੜੀਆਂ ਆਪਣੇ ਪੇਕੇ ਜਾਂਦੀਆਂ ਵਾ ਚਾਰ ਰੀਝਾਂ ਨਾਲ, ਤੂੰ ਕਿੱਦਾਂ ਜਾਣ ਡਈ ਆ?
ਪੇਕੇ ਚੱਲੀ ਆ ਨਾ ਤੇ ਮੈਨੂੰ ਚਾਅ ਵਾ। ਇੱਥੇ ਮੇਰਾ ਦਮ ਘੁੱਟਦਾ ਵਾ। ਜਿੱਦਾਂ ਦੀ ਮੈਂ ਇੱਥੇ ਵਿਆਹੀ ਆਈ ਆ ਨਾ, ਮੇਰਾ ਤੇ ਸਾਹ ਘੁੱਟਣ ਡਿਆ ਵਾ।
ਪੈ ਗਿਆ ਕੱਪੜੇ? ਲੈ ਮੈਂ ਗੱਡੀ 'ਚ ਰੱਖਦਾ, ਪਾ ਵਿੱਚ ਵੀ। ਸੰਦੀਪ, ਅੱਗੇ ਆ ਜਾ।
ਮੈਂ ਨਾ ਤੁਹਾਡੇ ਲਾਗੇ ਬਹਿਣਾ ਜ਼ਰੂਰੀ ਨਹੀਂ ਸਮਝਦੀ। ਤੁਹਾਡੇ ਲਾਗੇ ਬੈਠੀ ਮੈਂ ਫੱਬੂਗੀ?
ਮੇਰੀ ਗੱਲ ਸੁਣ, ਮੰਮੀ ਨੂੰ ਦੱਸਤਾ ਵਾ ਕਿ ਅਸੀਂ ਚੱਲੇ ਆ?
ਮੈਨੂੰ ਨਹੀਂ ਪਤਾ ਮੰਮੀ ਕਿੱਥੇ ਆ ਤੇ ਨਾ ਹੀ ਮੈਂ ਦੱਸਿਆ ਉਹਨਾਂ ਨੂੰ। ਮੈਂ ਜ਼ਰੂਰੀ ਨਹੀਂ ਸਮਝਦੀ ਕਿਸੇ ਨੂੰ ਦੱਸਣਾ।
ਸੰਦੀਪ, ਇੱਕ ਵਾਰੀ ਫੇਰ ਸੋਚ ਲਾ।
ਸੰਦੀਪ, ਤੂੰ ਕੱਲੀ ਆਈ ਆ? ਪ੍ਰਾਹੁਣਾ ਕਿੱਥੇ ਆ? ਉਹ ਨਹੀਂ ਨਾਲ ਆਇਆ?
ਕੋਈ ਨਹੀਂ ਆਇਆ ਮੇਰੇ ਨਾਲ, ਮੈਂ ਕੱਲੀ ਆਈ ਆ।
ਮੈਨੂੰ ਗੱਲ ਤੇ ਦੱਸ, ਗੱਲ ਹੋਈ ਕੀ ਆ? ਤੂੰ ਕੱਲੀ ਕਿਉਂ ਆਈ ਆ?
ਭਾਬੀ, ਮੇਰੇ ਕੋਲ ਜਵਾਬ ਨਹੀਂ ਹੈਗਾ ਕੋਈ ਵੀ, ਠੀਕ ਆ ਨਾ?
ਦੱਸ, ਆਹ ਚੰਗੀ ਗੱਲ ਵਾ ਭਲਾ? ਕੱਲੀ ਮੂੰਹ ਚੁੱਕ ਕੇ ਆ ਗਈ ਆ, ਬੈਗ ਵੀ ਚੰਗੇ ਭਰ ਕੇ ਲੈ ਕੇ ਆਈ ਆ। ਇਹਨੂੰ ਛੱਡ ਕੇ ਕੌਣ ਗਿਆ ਆ? ਜੇ ਮੈਂ ਗੱਲ ਪੁੱਛੀ ਆ ਤੇ ਗਾੜੀਓਂ ਗੱਲ ਦਾ ਜਵਾਬ ਨਹੀਂ ਦਿੱਤਾ ਕਿ ਮੈਨੂੰ ਕੌਣ ਛੱਡਣ ਆਇਆ ਤੇ ਕੌਣ ਨਹੀਂ। ਹੱਦ ਹੋਈ ਏ ਕੁੜੀ ਵਾਲੀ ਕਿਤੇ। ਮੈਂ ਨਹੀਂ, ਵੀਰ ਵੀ ਇਹਦਾ ਅੰਦਰ ਹੀ ਆ। ਜੇ ਕਿਤੇ ਹੁਣ ਉਹਨੂੰ ਪਤਾ ਲੱਗ ਗਿਆ ਨਾ ਵੀ ਇਹ ਆਈ ਆ, ਵੇਖੀ ਇਹਦੀ ਝੰਬ ਕਿਦਾਂ ਲੱਥਦੀ। ਹੁਣ ਜਾਨੀ ਆ ਭਲਾ ਮਗਰੇ ਹੀ। ਮੈਂ ਤੈਨੂੰ ਗੱਲ ਦਾ ਜਵਾਬ ਪੁੱਛਿਆ ਵਾ ਵੀ ਗੱਲ ਹੋਈ ਕੀ ਆ, ਸਹੁਰੇ ਤੇਰੇ ਠੀਕ ਠਾਕ ਵਾ ਉੱਥੇ?
ਸਹੁਰੇ ਠੀਕ ਠਾਕ ਆ, ਉਹਨਾਂ ਨੂੰ ਕੀ ਹੋਇਆ ਵਾ? ਗੋਲੀ ਨਹੀਂ ਵੱਜੀ ਉਹਨਾਂ ਨੂੰ।
ਤੂੰ ਬੋਲਣ ਕਿੱਦਾਂ ਡਈ ਆ? ਮੈਨੂੰ ਇਹ ਦੱਸ, ਤੇਰੇ ਨਾਲ ਆਇਆ ਕੌਣ ਵਾ? ਕਿਹਦੇ ਨਾਲ ਆਈ ਆ ਤੂੰ?
ਮੇਰੇ ਨਾਲ ਕੋਈ ਨਹੀਂ ਆਇਆ, ਮੈਂ ਕੱਲੀ ਆਈ ਆ। ਨਾਲੇ ਨਾ ਮੈਂ ਸਾਰਾ ਕੰਮ ਨਿਬੇੜ ਕੇ ਹੀ ਆਈ ਆ। ਹੁਣ ਨੀ ਗਾ ਜਾਣਾ ਉੱਥੇ, ਮੈਂ ਇੱਥੇ ਹੀ ਰਹਿਣਾ ਮੈਂ।
ਨਹੀਂ, ਜਾਣਾ ਕਿਹੜੀ ਗੱਲ 'ਚ ਨਹੀਂ ਆ? ਕਿੱਡਾ ਪਖੰਡ ਫੜਿਆ ਵਾ ਤੂੰ। ਹਲੇ ਤੇਰੇ ਨਾਲ ਕੱਲ ਇੰਨਾ ਮੱਥਾ ਮਾਰ ਕੇ ਆਏ ਆ, ਤੇਰਾ ਕਿਉਂ ਨਹੀਂ ਤੇਰਾ ਦਿਮਾਗ ਕੰਮ ਕਰਦਾ ਹੈਗਾ?
ਤੁਸੀਂ ਭਾਬੀ ਜਿੰਨਾ ਮਰਜ਼ੀ ਮੱਥਾ ਮਾਰੀ ਜਾਓ, ਜੇ ਤੁਸੀਂ ਢੀਠ ਹੋ ਨਾ, ਮੈਂ ਤੁਹਾਡੇ ਨਾਲੋਂ ਵੱਧ ਢੀਠ ਵਾਂ ਫਿਰ।
ਤੇ ਕੋਈ ਗੱਲ ਨਹੀਂ ਆ, ਜੇ ਇਸ ਗੱਲ ਤੇ ਆਈ ਆ ਨਾ, ਆ ਵੀਰ ਤੇਰਾ ਅੰਦਰ ਹੀ ਆ, ਤੇਰੀ ਖਬਰ ਲੈਂਦਾ ਚੱਜ ਦੇ ਨਾਲ ਹੀ, ਵੇਖੀ।
ਜਦੋਂ ਮੈਂ ਪਹਿਲੇ ਦਿਨ ਤੋਂ ਤੁਹਾਨੂੰ ਮਨਾ ਕੀਤਾ ਸੀ ਕਿ ਮੈਂ ਵਿਆਹ ਨਹੀਂ ਕਰਾਉਣਾ, ਤੇ ਭੁਗਤੋ ਹੁਣ ਫਿਰ।
ਨਹੀਂ, ਤੂੰ ਚੁੱਕਿਆ ਮੂੰਹ ਤੇ ਇੱਥੇ ਆ ਗਈ ਆ, ਨਵੀਂ ਸਵੀਂ ਤੂੰ ਹੈਗੀ ਆ, ਹਲੇ ਕਿਹੜੇ ਦਿਨ ਹੋਏ ਤੇਰੇ ਵਿਆਹ ਨੂੰ? ਤੈਨੂੰ ਮਾਸਾ ਜਿੰਨੀ ਸ਼ਰਮ ਨਹੀਂ ਆਈ ਇਦਾਂ ਆਉਂਦੀ ਨੂੰ? ਕਿੱਡੇ ਝੋਲੇ ਭਰ ਕੇ ਤੇ ਲੈ ਆਈ ਆ ਤੂੰ। ਕੋਈ ਨਹੀਂ, ਕਰਦਾ ਗੱਲ ਵੀਰ ਤੇਰਾ, ਵੇਖੀ।
ਸੰਦੀਪ ਦੀ ਆਵਾਜ਼ ਆਉਂਦੀ ਆ। ਚੱਲ, ਮੇਰੇ ਹਿਸਾਬ ਨਾਲ ਦੋਵੇਂ ਜੀ ਆਏ ਆ। ਰੁਪਿੰਦਰ ਨਾਲ ਨਹੀਂ ਗੱਲਾਂ ਕਰਨ, ਵੇਖਾਂ ਭਲਾ।
ਉਹਦਾ ਦਿਮਾਗ ਖਰਾਬ ਹੋਇਆ ਤੇਰਾ ਕਿਤੇ? ਮਾੜੀ ਮੋਟੀ ਜਿੰਨੀ ਕਿਤੇ ਸ਼ਰਮ ਨਹੀਂ ਹੈਗੀ ਕਿਤੇ ਇਹਨੂੰ।
ਸੰਦੀਪ, ਤੂੰ ਕਿੱਧਰ ਮੂੰਹ ਚੁੱਕਿਆ ਵਾ? ਕਿਹਦੇ ਨਾਲ ਆਈ ਆ ਤੂੰ?
ਮੈਂ ਆਪਣੇ ਘਰ ਹੀ ਆਈ ਆ, ਇਹ ਕਿਹੜਾ ਬਗਾਨਾ ਵਾ?
ਓਏ, ਆਪਣੇ ਘਰ ਤੇ ਆਈ ਆ, ਤੈਨੂੰ ਛੱਡਣ ਕੌਣ ਆਇਆ ਸੀ?
ਮੈਨੂੰ ਛੱਡਣ ਕੋਈ ਨਹੀਂ ਆਇਆ।
ਇਹ ਕਿਸੇ ਦੇ ਨਾਲ ਆਈ ਆ, ਹੁਣ ਇਹਨਾਂ ਨਹੀਂ ਪਤਾ ਵੀ ਕੌਣ ਇਹਨੂੰ ਛੱਡਣ ਆਇਆ ਵਾ।
ਆਈ ਕੀ ਕਰਨਾ, ਮੈਨੂੰ ਇਹ ਗੱਲ ਦਾ ਜਵਾਬ ਦੇ।
ਵੀਰ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਮੈਂ ਉੱਥੇ ਨਹੀਂ ਰਹਿਣਾ ਹੈਗਾ, ਤੇ ਮੈਂ ਫਿਰ ਆ ਗਈ ਇੱਥੇ। ਮੈਂ ਨੀ ਗਾ ਜਾਣਾ ਹੁਣ। ਜੇ ਮੈਂ ਤੁਹਾਨੂੰ ਉਦਣ
ਓਏ, ਇਹਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਕਿਤੇ?
ਤੇ ਦਿਮਾਗ ਹੀ ਖਰਾਬ ਹੋਇਆ ਆ।
ਅਜੇ ਕੱਲ ਇਹਨੂੰ ਸਮਝਾ ਕੇ ਆਏ ਆ।
ਕੀ ਇਹਦੇ ਦਿਮਾਗ 'ਚ ਚੱਲਣ ਦਿਆ ਤੇ ਕੀ ਨਹੀਂ ਚੱਲਣ ਦਿਆ। ਨਾ ਇਹ ਇੰਨੀ ਗੱਲ ਦੱਸਣ ਦੀ ਆ ਵੀ ਕੌਣ ਛੱਡਣ ਆਇਆ ਵਾ।
ਉਹ ਪ੍ਰਾਹੁਣਾ ਛੱਡਣ ਆਇਆ ਹੋਣਾ ਵਾ ਕਿ ਰਾਹ 'ਚ ਉਹਨੂੰ ਮੋੜਤਾ ਵਾ ਇਹਨੇ। ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ।
ਉਹ ਨਹੀਂ ਮੇਰਾ ਪ੍ਰਾਹੁਣਾ ਪੁਰਾਣਾ ਹੈਗਾ, ਠੀਕ ਆ ਨਾ? ਐਵੇਂ ਨਾ ਮੇਰਾ ਪ੍ਰਾਹੁਣਾ ਬਣਾਈ ਜਾਓ। ਜੇ ਤੁਸੀਂ ਮੇਰਾ ਪ੍ਰਾਹੁਣਾ ਬਣਾਇਆ ਨਾ ਤੇ ਮੈਂ ਕੁਝ ਖਾ ਕੇ ਮਰ ਜਾਣਾ, ਇਹ ਵੇਖ ਲਿਓ।
ਮੇਰੀ ਗੱਲ ਸੁਣ, ਡੀਕਣ ਕਿਹਨੂੰ ਡਈ ਆ? ਖਾ ਕੇ ਤੇ ਕੋ ਉੱਥੇ ਮਰ ਜਾਂਦੀ ਹੈ ਜਦੋਂ ਆਉਣ ਲੱਗੀ ਸੀ। ਨਹੀਂ ਤੇ ਮੈਂ ਦਵਾਈ ਦਿੰਨਾ ਵਾ ਤੇ ਮੇਰੇ ਸਾਹਮਣੇ ਪੀ ਲਾ। ਆਈ ਨਹੀਂ ਕਿਸੇ ਦਾ ਵੀ ਨਾਂ ਲਾਉਂਦੇ ਵੀ ਕਿਹਦੇ ਦੁੱਖੋਂ ਪੀਤੀ ਐ ਇਹਨੇ। ਪ੍ਰਾਹੁਣਾ ਵਿਚਾਰਾ ਬਾਹਰੋਂ ਮੁੜ ਗਿਆ ਵਾ, ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ। ਉਹਨੂੰ ਅੰਦਰ ਤੇ ਲੈ ਕੇ ਆਉਂਦੀ ਤੂੰ।
ਹਾਏ, ਮੈਨੂੰ ਤੇ ਇੰਨੀ ਸ਼ਰਮ ਆਉਂਦੀ ਆ ਨਾ ਕਿ ਪ੍ਰਾਹੁਣਾ ਵਿਚਾਰਾ ਨਵਾਂ ਸਮਾਂ ਹੈ, ਹਲੇ ਪਹਿਲੀ ਵਾਰ ਉਹਨਾਂ ਨੇ ਆਉਣਾ ਸੀ ਤੇ ਬਾਹਰੋਂ ਮੁੜ ਗਿਆ। ਕੀ ਇੱਜ਼ਤ ਰਹੀ ਉਹ ਵਿਚਾਰੇ ਦੀ?
ਉਹ ਸਾਡੇ ਦੇ ਮੋੜ ਤੇ ਬੜੇ ਜਣੇ ਖਲੋਤੇ ਰਹਿੰਦੇ ਆ, ਉਹਨਾਂ ਨਾਲ ਵੇਖ ਕੇ ਵੀ ਸ਼ਰਮ ਨਹੀਂ ਆਈ ਵੀ ਕੀ ਸੋਚਦੇ ਹੋਣਗੇ ਉਹ।
ਕੀ ਸੋਚਦੇ ਹੋਣਗੇ?
ਸੰਦੀਪ, ਮੇਰੀ ਇੱਕ ਗੱਲ ਸੁਣ ਲਾ। ਪਿੰਦਰ, ਇਹ ਗੱਲ ਦਾ ਮੈਂ ਹੱਲ ਸੋਚ ਲਿਆ ਵਾ। ਜੇ ਤੂੰ ਉਹਨੂੰ ਆਪਣਾ ਪ੍ਰਾਹੁਣਾ ਨਹੀਂ ਨਾ ਮੰਨਦੀ ਤੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੂੰ ਵੀ ਮੇਰੀ ਅੱਜ ਤੋਂ ਭੈਣ ਨਹੀਂ।
ਨਹੀਂ, ਤੁਹਾਨੂੰ ਕੀ ਲੱਗਦਾ ਵਾ ਕਿ ਮੈਂ ਤੁਹਾਡੀਆਂ ਗੱਲਾਂ 'ਚ ਆ ਜਾਊਂਗੀ? ਇਹ ਨਾ ਸੋਚਿਓ ਕਿ ਅਸੀਂ ਸੰਦੀਪ ਨੂੰ ਧਮਕੀ ਦੇਤੀ ਆ ਤੇ ਸੰਦੀਪ ਮੰਨ ਜੂਗੀ। ਮੰਨਣ ਵਾਲੀ ਤੇ ਮੈਂ ਵੀ ਹੈ ਨਹੀਂ ਆ, ਇਹ ਸੋਚ ਲਓ ਤੁਸੀਂ।
ਰੁਪਿੰਦਰ, ਮੈਂ ਤੇ ਪ੍ਰਾਹੁਣੇ ਨੂੰ ਤਾਂ ਫੋਨ ਲਾਵਾਂ, ਉਹਨੂੰ ਤੇ ਵਾਪਸ ਸੱਦਾਂ, ਕਿੱਥੇ ਕਿ ਜੇ ਪਹੁੰਚਿਆ ਵਾ।
ਜਾਓ ਕਰੋ ਫੋਨ ਤੁਸੀਂ।
ਤੈਨੂੰ ਕਹ ਜ਼ਬਾਨ ਅੰਦਰ ਰੱਖ।
ਸੰਦੀਪ ਦੇ ਭਰਾ ਦਾ ਫੋਨ ਚੁੱਕਣਾ ਹੀ ਨਹੀਂ ਆ। ਹੁਣ ਚੇਤਾ ਆ ਗਿਆ ਇਹਨੂੰ ਫੋਨ ਕਰਨ ਦਾ। ਹੁਣ ਉਹਦਾ ਵਿਚਾਰੇ ਦਾ ਕੀ ਕਸੂਰ ਵਾ? ਬਾਰ-ਬਾਰ ਕਰੀ ਜਾਂਦੇ ਆ।
ਮੈਂ ਨਾ ਗੱਲ ਕਰ ਹੀ ਲੈਣਾ, ਕੀ ਕਹਿੰਦੇ ਆ ਭਲਾ। ਸਾਈਡ ਤੇ ਲਾ ਗੱਲ ਕਰਦਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਤੇ ਮੈਂ ਕਿਹਾ ਤੁਸੀਂ ਰਾਹ 'ਚ ਮੁੜ ਗਏ, ਚਾਹ ਪਾਣੀ ਪੀ ਜਾਣਾ ਸੀ।
ਉਹ ਭਾਜੀ, ਚਾਹ ਪਾਣੀ ਕੀ ਪੀਣਾ ਵਾ? ਜਦੋਂ ਹੁਣ ਕੋਈ ਸੰਦੀਪ ਰਿਸ਼ਤੇਦਾਰੀ ਨਹੀਂ ਰੱਖਣਾ ਚਾਹੁੰਦੀ, ਫਿਰ ਚਾਹ ਪਾਣੀ ਪੀਣ ਦਾ ਕੀ ਫਾਇਦਾ ਵਾ?
ਉਹ ਲੈ ਭਾਜੀ, ਤੁਸੀਂ ਤੇ ਗੁੱਸਾ ਕਰਕੇ ਬੈਠੇ ਜੀ। ਤੁਹਾਨੂੰ ਮੈਂ ਉਦੋਂ ਵੀ ਆਖਿਆ ਵੀ ਇਹਦੀ ਗੱਲ ਦਾ ਨਾ ਗੁੱਸਾ ਕਰਿਆ ਕਰੋ, ਤੇ ਤੁਸੀਂ ਘਰ ਤੇ ਆਉਂਦੇ।
ਉਹ ਸਾਡੀ ਗੋਡੇ ਗੋਡੇ ਬੇਇੱਜ਼ਤੀ ਕਰਨ ਡਈ ਆ, ਤੁਸੀਂ ਕਹਿੰਦੇ ਗੁੱਸਾ ਨਾ ਕਰੋ।
ਚੱਲ ਭਾਜੀ, ਚਾਹ ਪਾਣੀ ਪੀ ਕੇ ਚੱਲ ਜਾਂਦੇ, ਇਦਾਂ ਫਿਰ ਸਾਡੀ ਵੀ ਬੇਇੱਜ਼ਤੀ ਆ, ਵੇਖਣ ਵਾਲੇ ਕੀ ਕਹਿਣਗੇ।
ਕੋਈ ਗੱਲ ਨਹੀਂ, ਚਾਹ ਪਾਣੀ ਪੀਵਾਂਗੇ ਹੁਣ ਜਦੋਂ ਪੰਚਾਇਤ ਬੈਠੂਗੀ ਨਾ, ਫਿਰ ਬੈਠਾਂਗੇ ਤੇ ਫਿਰ ਪੀਵਾਂਗੇ। ਹੁਣ ਚਾਰ ਬੰਦੇ ਬਹਿਣਗੇ ਨਾ ਤੇ ਫੇਰ ਹੀ ਗੱਲ ਹੋਣੀ ਆ।
ਉਹ ਚਲੋ ਭਾਜੀ, ਕੀ ਲੋੜ ਵਾ ਇੰਨੀ ਗੱਲ ਵਧਾਉਣ ਦੀ, ਤੁਸੀਂ ਘਰ ਤੇ ਆਉਂਦੇ ਇੱਕ ਵਾਰੀ।
ਲਵਲੀ, ਮੇਰੀ ਸੁਣ ਗੱਲ, ਘਰ ਆ ਕੇ ਥੋੜੀ ਬੇਇੱਜ਼ਤੀ ਕਰਾ ਕੇ ਜਾਂਦਾ। ਉੱਥੇ ਸਾਡੀ ਪਤਾ ਕਿੰਨੀ ਬੇਇੱਜ਼ਤੀ ਕਰਦੀ ਏ, ਅਗਲੀ ਮਾਰਨ ਤੱਕ ਜਾਂਦੀ ਆ, ਮੈਂ ਚਪੇੜ ਮਾਰ ਦੇਣੀ ਆ। ਜਿੰਨਾ ਚਿਰ ਨਾ ਇਹ ਮੈਨੂੰ ਅਪਣਾਉਂਦੀ ਨਹੀਂ ਆ, ਮੈਂ ਇੱਥੇ ਆ ਕੇ ਕੀ ਕਰਨਾ ਸੀ? ਹੁਣ ਨਾ ਚਾਰ ਬੰਦੇ ਬਹਿਣਗੇ ਨਾ ਤੇ ਫੇਰ ਹੀ ਗੱਲ ਕਰਾਂਗੇ ਭਾਜੀ। ਤੇ ਬਾਕੀ ਮੇਰੀ ਸੁਣੋ ਗੱਲ, ਜੇ ਕੋਈ ਗਲਤੀ ਹੋਵੇ ਨਾ ਤਾਂ ਮਾਫ ਕਰ ਦਿਓ।
ਹਾਂਜੀ, ਚਲੋ ਵੇਖ ਲਓ ਫਿਰ ਭਾਜੀ, ਠੀਕ।
ਕੋਈ ਗੱਲ ਨਹੀਂ, ਮੈਂ ਜਾਣ ਡਿਆ ਵਾਂ, ਬਾਅਦ ਚ ਫੋਨ ਕਰਾਂਗਾ ਤੁਹਾਨੂੰ।
ਚਲੋ ਠੀਕ ਆ ਭਾਜੀ ਫਿਰ। ਚੰਗਾ। ਚੰਗਾ।
ਠੀਕ ਹੈ। ਉਹਦਾ ਵਿਚਾਰੇ ਦਾ ਵੀ ਕੀ ਕਸੂਰ ਵਾ, ਜਦੋਂ ਉਹ ਹੀ ਨਹੀਂ ਚੰਗੀ ਹੈਗੀ ਤੇ।
ਆ ਕੁੜੀ ਨੇ ਨਾ ਸਾਡਾ ਤਾਂ ਅੱਗਾ ਪਿੱਛਾ ਨਹੀਂ ਛੱਡਿਆ ਕੋਈ ਵੀ, ਇੰਨੀ ਬੇਇੱਜ਼ਤੀ ਕਰਾਉਂਦੀ ਆ ਵੀ ਕਹਿਣ ਦੀ ਕੋਈ ਗੱਲ ਨਹੀਂ।
ਕੀ ਕਹਿੰਦੇ ਆ, ਹੋਈ ਗੱਲ ਫੋਨ ਤੇ?
ਕਹਿਣਾ ਰੁਪਿੰਦਰ ਕੀ ਆ ਉਹਨੇ?
ਹਾਂ।
ਅਗਲਾ ਕਹਿੰਦਾ ਵੀ ਪੰਚਾਇਤ ਸੱਦੋ ਤੇ ਫੇਰ ਗੱਲ ਨਿਬੜਨੀ ਆ। ਉਹ ਕਹਿਣ ਡਿਆ ਵੀ ਕਦੀ ਕੁਛ ਕਹਿੰਦੀ ਆ, ਕਦੀ ਮੰਮੀ ਮੇਰੀ ਨੂੰ ਕੁਛ ਕਹਿੰਦੀ, ਕਦੀ ਮੈਨੂੰ ਕੁਛ ਕਹਿੰਦੀ ਆ, ਤੇ ਮੇਰੇ ਹੱਥੀਂ ਪੈਣ ਤੱਕ ਜਾਂਦੀ ਏ। ਤੇ ਹੁਣ ਮੈਂ ਇਦਾਂ ਨੀ ਗਾ ਖੜਨੀ, ਪਹਿਲਾਂ ਪੰਚਾਇਤ ਦੇ ਬੰਦੇ ਇੱਥੇ ਬਹਿਣਗੇ ਤੇ ਫਿਰ ਮੈਂ ਖੜਨੀ ਆ। ਆਹ ਗੱਲ ਕਹਿੰਦਾ ਹੀ ਅਗਲਾ।
ਹਾਏ ਰੱਬਾ, ਇੰਨੀ ਦੂਰ ਤੱਕ ਗੱਲ ਪਹੁੰਚ ਗਈ ਆ, ਹੁਣ ਪੰਚਾਇਤਾਂ ਵਿੱਚ ਗੱਲਾਂ ਹੋਣਗੀਆਂ। ਹਾਏ, ਸਾਡੀ ਹੁਣ ਕੀ ਇੱਜ਼ਤ ਰਹੂਗੀ? ਇਹ ਕੁੜੀ ਨੇ ਤਾਂ ਸੱਚੀ ਸਾਨੂੰ ਨੱਕ ਦੇਣ ਜੋਗੇ ਨਹੀਂ ਛੱਡਿਆ ਹੈਗਾ ਪਿੰਡ ਦੇ ਵਿੱਚ। ਜਦੋਂ ਪੰਚਾਇਤਾਂ ਇਕੱਠੀਆਂ ਕਰਾਂਗੇ ਤੇ ਲੋਕੀ ਕੀ ਕਹਿਣਗੇ ਵੀ ਆਹ ਕੁਛ ਕੁੜੀ ਕਰਨ ਦੀ ਹੈ ਇਹਨਾਂ ਦੀ। ਸੱਚੀ ਮਾਸਾ ਜਿੰਨੀ ਇਹਨੂੰ ਨਮੋਸ਼ੀ ਨਹੀਂ ਹੈਗੀ ਕਿਤੇ।
ਰੁਪਿੰਦਰ, ਜਿੰਨੀ ਇਹਨੇ ਸਾਡੀ ਬੇਇੱਜ਼ਤੀ ਕਰਾਤੀ ਆ ਨਾ, ਇਹ ਤੋਂ ਵੱਧ ਮੇਰੇ ਕੋਲ ਹੋਰ ਨੀ ਗਾ ਜਰੀ ਜਾਣੀ। ਜਿੱਦਾਂ ਇਹ ਕਹਿਣ ਡਈ ਆ ਨਾ ਵੀ ਮੈਂ ਕੋ ਖਾ ਕੇ ਮਰ ਜਾਣਾ ਵਾ, ਮੇਰਾ ਤਾਂ ਇਰਾਦਾ ਇਹਨੂੰ ਆਪ ਹੀ ਦਵਾਈ ਦੇ ਦਾਂ ਤੇ ਮਾਰ ਦੇ ਇਹਨੂੰ।
ਉਹ ਨਹੀਂ ਨਹੀਂ, ਹਾਂ ਵਾਲਾ ਕੰਮ ਨਾ ਸਾਡੇ ਕੋ ਨਹੀਂ ਹੋਣਾ ਤੇ ਨਾ ਸਾਡੇ ਕੋ ਕੀਤਾ ਹੀ ਜਾਣਾ ਵਾ। ਫਿਰ ਵੀ ਸਾਡੀ ਧੀ ਆ, ਹੁਣ ਉਹਦੇ ਵੱਲ ਦੀ ਗੱਲ ਤੇ ਕਰਨੀ ਪੈਣੀ ਆ।
ਉਹ ਧੀ ਆ ਨਾ ਤੇ ਧੀ ਬਣ ਕੇ ਦੱਸੇ ਨਾ ਫਿਰ।
ਕਿੱਦਾਂ ਦੇ ਹਾਲਾਤ ਸੀ ਜਦੋਂ ਇਹਨੂੰ ਮੈਂ ਪਾਲਿਆ ਸੀ, ਤੂੰ ਹੀ ਤੇ ਵੇਖੇ ਸੀ।
ਕੀ ਪਤਾ ਵਾ। ਆਪਣੇ ਵੱਲ ਤੇ ਚੰਗਾ ਕੀਤਾ ਸੀ ਵੀ ਚੱਲ ਆਪਣੇ ਘਰ ਸੌਖੀ ਰਹੂਗੀ, ਚੱਲ ਕੱਲੀ ਕੱਲੀ ਤੇ ਹੈਗੀ ਆ, ਅਸੀਂ ਕਿਹੜੇ ਇਹਦੇ ਦੋਖੀ ਸੀ। ਪਰ ਪਤਾ ਨਹੀਂ ਆ ਇਹਨੂੰ ਕੀ ਮਾੜਾ ਲੱਗਦਾ ਵਾ।
ਇਹਨੂੰ ਕੋਈ ਅੰਬਲੀ ਲੱਭ ਕੇ ਦਿੰਦੇ ਨਾ ਤੇ ਫੇਰ ਇਹਨੇ ਭੁੱਬਾ ਮਾਰ ਮਾਰ ਰੋਇਆ ਕਰਨਾ ਸੀ ਵੀ ਮੈਨੂੰ ਕਿੱਥੇ ਸੁੱਟਤਾ ਵਾ। ਜਿੱਥੇ ਸਾਰੀਆਂ ਸੁੱਖ ਸਹੂਲਤਾਂ ਮਿਲਦੀਆਂ ਤੇ ਉੱਥੋਂ ਭੱਜਣ ਡਈ ਆ।
ਚੱਲ ਕੋਈ ਨਹੀਂ ਆ, ਇੱਕ ਵਾਰ ਨਾ ਮੈਂ ਉਹਨਾਂ ਪਿਆਰ ਨਾਲ ਗੱਲ ਕਰਕੇ ਵੇਹਨੀ ਆ ਭਲਾ।
ਉਹ ਇਹ ਨਹੀਂਗਾ ਪਿਆਰ ਨਾਲ ਮੰਨਣ ਵਾਲੀ।
ਇਹ ਨਾ ਮੇਰੇ ਕਰਮਾਂ ਦਾ ਹੀ ਫਲ ਮਿਲਣ ਡਿਆ ਮੈਨੂੰ। ਤੁਹਾਨੂੰ ਮੈਂ ਪਹਿਲੇ ਦਿਨ ਤੋਂ ਹੀ ਕਿਹਾ ਸੀ ਕਿ ਮੇਰਾ ਵਿਆਹ ਨਾ ਕਰੋ, ਮੇਰੀ ਮੰਗਣੀ ਨਾ ਕਰੋ, ਉਦੋਂ ਤੁਸੀਂ ਮੇਰੀ ਇੱਕ ਨਹੀਂ ਸੁਣੀ ਤੇ ਭੁਗਤੀ ਜਾਓ ਹੁਣ। ਰੱਖਣਾ ਤੇ ਹੁਣ ਤੁਹਾਨੂੰ ਪੈਣਾ ਹੀ ਆ, ਕਿਉਂਕਿ ਇਹ ਮੇਰਾ ਵੀ ਘਰ ਵਾ। ਭਾਬੀ, ਇੱਕ ਗੱਲ ਮੇਰੀ ਹੋਰ ਸੁਣ ਲਓ, ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਨਾ ਆਪੇ ਹੀ ਲਵਾਂਗੀ ਹੁਣ।
ਚੱਲ ਚੁੱਪ ਕਰੋ, ਏਦਾਂ ਮਨ ਕੋ ਭਰਨ ਦੇ ਆ ਆਪਣਾ, ਹੌਸਲਾ ਰੱਖੋ।
ਮੇਰੀ ਗੱਲ ਸੁਣ ਰੁਪਿੰਦਰ, ਕਿੰਨੀ ਕਿੰਨੇ ਹੋਰ ਬੇਇੱਜ਼ਤੀ ਕਰਾਉਣੀ ਆ ਸਾਡੀ? ਜਵਾਬ ਨਹੀਂ ਸੁਣੇ ਉਹਦੇ, ਕਿਦਾਂ ਦੇ ਜਵਾਬ ਦਿੰਦੀ ਗਾੜੀ।
ਚੱਲ ਕੀ ਕਰਨਾ ਫਿਰ ਹੁਣ, ਜੋ ਹੋਣਾ ਹੋਊਗਾ ਆਪੇ ਹੋ ਜਾਊਗਾ। ਹੁਣ ਆਪਣੀ ਵਾਹ ਤੇ ਇਹੋ ਸਮਝਾਉਂਦੀ ਹੈ ਨਾ, ਇਹ ਤੋਂ ਵੱਧ ਕੇ ਕੀ ਕਰ ਸਕਦੇ ਆ ਉਹਦੇ ਨਾਲ?
ਹੁਣ ਜੇ ਪੰਚਾਇਤ ਆਣ ਕੇ ਬੈਠੂਗੀ ਇੱਥੇ ਤੇ ਕੀ ਦੱਸਾਂਗੇ ਉਹਨੂੰ? ਇਹਨੇ ਤਾਂ ਸਾਫ਼-ਸਾਫ਼ ਕਹਿ ਦੇਣਾ ਵਾ ਕਿ ਇਹਨਾਂ ਧੱਕੇ ਨਾਲ ਵਿਆਹ ਕੀਤਾ ਵਾ, ਤੇ ਅਸੀਂ ਕੀ ਜਵਾਬ ਦੇਣਾ ਦੋਵਾਂ ਨੇ ਉਹਨਾਂ ਨੂੰ?
ਚੱਲ ਕੋਈ ਨਹੀਂ ਆ, ਤੁਸੀਂ ਹੌਸਲਾ ਰੱਖੋ ਥੋੜਾ, ਆਪਣਾ ਮਨ ਖਰਾਬ ਨਾ ਕਰੋ। ਏਦਾਂ ਸੋਚ ਕੇ ਨਾ ਐਵੇਂ ਆਪਣੀ ਕੋਈ ਬਿਮਾਰੀ ਲਾਓਗੇ ਤੇ ਕੀ ਫਾਇਦਾ ਆ? ਜੋ ਹੋਣਾ ਹੋਊਗਾ ਨਾ ਆਪੇ ਹੋ ਜਾਊਗਾ ਹੁਣ।
ਪੁੱਤ ਆ ਗਿਆ?
ਆ ਗਿਆ ਮੰਮੀ।
ਛੱਡ ਆਇਆ ਵਾਂ?
ਛੱਡ ਆਇਆ ਉਹਨੂੰ।
ਘਰ ਗਿਆ ਸੀ ਕਿ ਨਹੀਂ?
ਮੰਮੀ, ਘਰ ਕਿਹੜੇ ਮੂੰਹ ਨਾਲ ਜਾਣਾ ਸੀ? ਗਲਤੀਆਂ ਉਹਦੀਆਂ ਵਾ ਤੇ ਸ਼ਰਮ ਮੈਨੂੰ ਆਉਣ ਡਈ।
ਸ਼ਰਮ ਤੇ ਪੁੱਤ ਹੁਣ ਉਹਨਾਂ ਨੂੰ ਵੀ ਬੜੀ ਆ ਤੇ ਸਾਨੂੰ ਵੀ ਬੜੀ ਆ, ਤੇ ਕਰੀਏ ਕੀ ਹੁਣ ਅਸੀਂ?
ਕਰਨਾ ਕੀ, ਉਹਨੂੰ ਹੈ ਨਹੀਂ ਨਾ ਸ਼ਰਮ ਪਰ ਜਿਹਨੂੰ ਆਉਣੀ ਚਾਹੀਦੀ ਆ।
ਇੱਥੋਂ ਹੁੰਦਾ ਨਾ ਮਾਂ ਪਿਓ ਸਿਰ ਤੇ ਹੋਵੇ ਤੇ ਫੇਰ ਉਹਨੂੰ ਧੀ ਪੁੱਤ ਨੂੰ ਸ਼ਰਮ ਹੁੰਦੀ ਆ, ਤੇ ਭੈਣ ਭਰਾਵਾਂ ਦੀ ਕਾਹਦੀ ਉਹਨਾਂ ਨੂੰ ਸ਼ਰਮ ਆਉਣ ਨੂੰ।
ਜਦੋਂ ਮੈਂ ਤਾਲੇ ਨਾ ਉਹਨੂੰ, ਇੱਕ ਵਾਰੀ ਉਹਨੇ ਨਹੀਂ ਕਿਹਾ ਕਿ ਆਓ ਅੰਦਰ ਚੱਲੀਏ ਤੇ ਨਹੀਂ ਚੱਲੀਏ।
ਜਦੋਂ ਉਹ ਹੈ ਬਣਾਉਂਦੀ ਨਹੀਂ ਆਪਣਾ ਤੇ ਤੈਨੂੰ ਕਹਿਣਾ ਕਿੱਥੋਂ ਹੀ ਉਹਨੇ।
ਉਹ ਮੰਮੀ, ਆਹ ਗੱਲ ਤੇ ਛੱਡੋ, ਰਸਤੇ 'ਚ ਆਉਂਦੇ ਆਉਂਦਿਆਂ ਨਾ ਉਹਦੇ ਭਰਾ ਦਾ ਫੋਨ ਆਇਆ ਸੀ ਤੇ ਬੜੇ ਮਾਣ ਤਾਨ ਨਾਲ ਕਹਿਣ ਡਿਆ ਸੀ ਵਿਚਾਰਾ ਵੀ ਭਾਈ ਤੁਸੀਂ ਅੰਦਰ ਕਿਉਂ ਨਹੀਂ ਆਏ? ਤੇ ਮੈਂ ਅੰਦਰ ਕਿਹੜੇ ਮੂੰਹ ਨਾਲ ਜਾਂਦਾ, ਉਹ ਤੁਹਾਨੂੰ ਵੀ ਪਤਾ ਵਾ। ਫਿਰ ਉੱਦਾਂ ਨੂੰ ਮੈਂ ਕਹਿਤਾ ਸੀ, ਜਿਹੜੀ ਗੱਲ ਹੋਣੀ ਆ ਨਾ, ਉਹ ਹੁਣ ਪੰਚਾਇਤ ਬੈਠੂਗੀ ਨਾ ਤੇ ਫੇਰ ਹੀ ਗੱਲ ਹੋਣੀ ਆ, ਉੱਦਾਂ ਨਹੀਂ ਹੋਣੀ।
ਪੁੱਤ ਇਹ ਤੇ ਬਹੁਤ ਵੱਡੀ ਵੱਡੀ ਹੋ ਗਈ ਆ, ਉਹ ਵੀ ਵਿਚਾਰੇ ਸ਼ਰਮ ਚ ਮਰਨ ਡੇ, ਅਸੀਂ ਵੀ ਇੱਧਰ ਮਰਨ ਡੇ ਆ। ਕੋਈ ਗੱਲ ਦੇ ਤੋਂ ਪਤਾ ਨਹੀਂ ਲੱਗਣ ਡਿਆ ਕੁਛ ਵੀ ਇਹਦਾ।
ਉਹ ਮੰਮੀ, ਉਹਦਾ ਭਰਾ ਤੇ ਵਿਚਾਰਾ ਬਥੇਰਾ ਕਰਨ ਡਿਆ ਸੀ, ਪਰ ਉਹਨੂੰ ਨਹੀਂ ਨਾ ਲੱਗਦੀ। ਉਹ ਕਹਿੰਦੀ ਮੈਂ ਰਹਿਣਾ ਨਹੀਂ ਇੱਥੇ, ਫਿਰ ਫਾਇਦਾ ਕੀ ਲਿਆਉਣ ਦਾ?
ਪੁੱਤ ਲਿਆਉਣ ਦਾ ਤੇ ਮਤਲਬ ਹੀ ਕੋਈ ਨਹੀਂ ਉਹਨੂੰ ਹੁਣ। ਮੈਂ ਤਾਂ ਤੁਹਾਡਾ ਘਰ ਵਸਾਇਆ ਸੀ ਵੀ ਚਲੋ ਘਰ ਵਸ ਜੇਗਾ। ਪੁੱਤ ਉਹਨੇ ਨਾ ਵਸਣ ਵਾਲੇ ਕੰਮ ਹੀ ਨੀਗਾ ਕੀਤੇ। ਦਲਜੀਤ, ਮੈਨੂੰ ਤਾਂ ਨਾ ਕਿਸੇ ਵੇਲੇ ਇਸ ਤਰ੍ਹਾਂ ਲੱਗਦਾ ਵਾ ਵੀ ਕੁੜੀ ਦੀ ਮਰਜ਼ੀ ਨਾਲ ਵਿਆਹ ਨਹੀਂ ਇਹਨਾਂ ਨੇ ਕੀਤਾ। ਜੇ ਉਹਨੂੰ ਉਦਣ ਹੀ ਨਹੀਂ ਸੀ ਮੁੰਡਾ ਪਸੰਦ ਤੇ ਉਦਣ ਹੀ ਨਾ ਹਾਂ ਕਰਦੇ, ਨਾ ਕਰ ਦਿੰਦੇ। ਚਲੋ ਅਸੀਂ ਵੀ ਆਪਣੇ ਘਰ ਨੂੰ ਆ ਜਾਂਦੇ, ਉਹ ਵੀ ਆਪਣੇ ਘਰ ਨੂੰ ਚਲ ਜਾਂਦੇ।
ਮੰਮੀ, ਮੈਨੂੰ ਤਾਂ ਇਦਾਂ ਲੱਗਦਾ ਵਾ ਭਰਾ ਭਰਜਾਈ ਨੇ ਨਾ ਧੱਕਾ ਕੀਤਾ ਉਹਦੇ ਨਾਲ, ਉਹ ਮੰਨਦੀ ਨਹੀਂ ਹੋਣੀ।
ਪੁੱਤ ਧੱਕਾ ਕਾਹਦਾ ਵਾ, ਫੇਰ ਵੀ ਇਸ ਕਰ ਉਹਨਾਂ ਕਰਨਾ ਸੀ ਨਾ, ਅੱਜ ਨਾ ਕਰਦੇ ਕੱਲ੍ਹ ਕਰਦੇ, ਕਰਨਾ ਤੇ ਪੈਣਾ।
ਹਰਪਿੰਦਰ।
ਹਾਂਜੀ।
ਕੀ ਡਈ ਕਰਨ?
ਕਰਨਾ ਕੀ ਆ, ਚਾਹ ਬਣਾਉਣ ਦੀ ਸੀ, ਮੈਂ ਕਿਹਾ ਚੱਲ ਪਿਆਲਦੀ ਆ ਘੁੱਟ ਉਹਨੂੰ।
ਚਾਹ ਚੜੀ ਐ ਇਹਨੂੰ ਦੱਸ, ਚੰਗੀ ਐ ਟਰਾਫੀ ਜਿੱਤ ਕੇ ਆਈ ਆ ਨਾ, ਇਹਨੂੰ ਚਾਹ ਦੇ। ਹੈ ਕਿੱਥੇ ਐ ਇਹ?
ਚੱਲ ਚੁੱਪ। ਆਏ ਹਾਏ ਬਾਬਾ, ਚੁੱਪ ਕਰ ਜੋ। ਹਾਂ,
ਦੀਪ, ਖੁਲਾ ਇਹਦਾ ਬੂਹਾ।
ਕੀ ਕਹਿਣਾ ਵਾ ਤੁਸੀਂ ਹੁਣ ਉਹਨੂੰ?
ਕਹਿਣਾ ਕੀ ਐ ਦੱਸ, ਗੱਲ ਨਹੀਂ ਕਰਨੀ ਇਹਨਾਂ?
ਗੱਲ ਕਰਨੀ ਉਹਨਾਂ, ਬੈਠੀ ਰਹਿਣ ਦੋ, ਹੁਣ ਬੈਠੀ ਆ ਅੰਦਰ।
ਸੰਦੀਪ,
ਮੇਰੀ ਗੱਲ ਸੁਣੋ, ਪਤਾ ਨਾ ਕੀ ਆ, ਗੱਲ ਆਰਾਮ ਨਾਲ ਬਹਿ ਕੇ ਕੱਲ ਨੂੰ ਕਰਾਂਗੇ। ਹਾਲੇ ਉਹ ਨਾ ਖਿਜੀ ਖਪੀ ਆ।
ਕਾਦੀ ਖਿਜੀ ਖਪੀ ਐ ਮੈਨੂੰ ਦੱਸਾਂ ਪਹਿਲਾਂ।
ਮੈਂ ਕਹਿੰਦੀ ਚੁੱਪ ਕਰੋ, ਬਹਿ ਕੇ ਕੱਲ ਨੂੰ ਗੱਲ ਕਰ ਲਾਂਗੇ, ਅੱਜ ਦਾ ਦਿਨ ਲੰਘ ਲੈਣ ਦੋ। ਉਹਦਾ ਵੀ ਪਾਰਾ ਹਾਈ ਹੋਇਆ ਵਾ, ਇਧਰੋਂ ਤੁਹਾਡਾ ਹੋਇਆ ਵਾ। ਮੈਂ ਤੇ ਹੱਥ ਜੋੜਦੀ ਆ ਤੁਹਾਡੇ ਗੜੀ ਵੀ ਨਾ ਇਦਾਂ ਕਰੋ, ਤੁਸੀਂ ਚੁੱਪ ਕੀਤੇ ਰਹੋ ਬਾਬਾ। ਜੇ ਉਹ ਆ ਗਈ ਆ।
ਫਿਰ ਬਾਹਰ ਛੱਡ ਇਹਨੂੰ ਘਰ, ਚੰਗਾ? ਮੈਂ ਨਹੀਂ ਇਹਨੂੰ ਕੁਛ ਵੀ ਕਹਿੰਦਾ, ਤੇ ਫੇਰ ਨਾ ਮੈਨੂੰ ਕੱਲ ਨੂੰ ਕਹੀਂ ਜੇ ਕੋਈ ਗੱਲਬਾਤ ਹੋ ਗਈ ਤੇ।
ਖੜਕਾਈ ਜਾਓ ਦਰਵਾਜ਼ਾ, ਖੋਲਣਾ ਮੈਂ ਵੀ ਨਹੀਂ ਆ। ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ ਆ ਇਹਨਾਂ ਨੇ। ਫੇਰ ਉਹੀ ਗੱਲ ਕਰਨੀ ਆ ਬਾਰ-ਬਾਰ ਕਿ ਸੰਦੀਪ ਉੱਥੇ ਚੱਲ ਜਾ, ਸੰਦੀਪ ਉੱਥੇ ਚੱਲ ਜਾ। ਖੜਕਾਈ ਜਾਓ।
ਸੰਦੀਪ, ਸੰਦੀਪ।
ਬਸ ਕਰੋ।
ਹਰਪਿੰਦਰ, ਇਹਨੇ ਇਦਾਂ ਨਹੀਂਗਾ ਖੋਲਣਾ।